ਮਾਇਆ ਇੰਨੀ ਵੀ ਜ਼ਰੂਰੀ ਨਹੀਂ ਹੈ ਕਿ ਰੱਬ ਭੁੱਲ ਜਾਈਏ। ਮਾਇਆ ਦੀ ਇੰਨੀ ਵੀ ਜ਼ਰੂਰਤ ਨਹੀਂ ਕਿ ਰੱਬ ਭੁੱਲ ਜਾਈਏ, ਤੇ ਮਾਇਆ ਨੂੰ ਏਦਾਂ ਵੀ ਨਹੀਂ ਛੱਡਣਾ ਕਿ ਰੱਬ ਚੇਤੇ ਹੀ ਨਾ ਰਵੇ। ਜੇ ਰੱਬ ਫਕੀਰ ਕੋਲ ਮਾਇਆ ਨਹੀਂ ਹੁੰਦੀ, ਸ਼ਾਇਦ ਮੈਂ ਨਾ ਆਉਂਦਾ, ਇਹ ਸਾਊਂਡ ਨਾ ਲੱਗਦੀ। ਮੰਨਦਾ ਮਾਇਆ ਜ਼ਰੂਰੀ ਹੈ, ਪਰ ਸਾਰਾ ਕੁਝ ਮਾਇਆ ਨਾਲ ਹੀ ਨਹੀਂ ਹੁੰਦਾ। ਕੁਝ ਕਰਮਾਂ ਦੇ ਵੀ ਸੌਦੇ ਹੁੰਦੇ ਨੇ, ਕਰਮਾਂ ਦੇ ਵੀ ਸੌਦੇ ਹੁੰਦੇ ਆ। ਅੱਜ ਫਕੀਰ ਨੇ ਆਪਣੇ ਤਿੰਨ, ਇੱਕ ਧੀ, ਨੂੰਹ ਨੂੰ ਧੀ ਕਹੂੰਗਾ ਮੈਂ। ਜਿਸ ਮਾਂ ਨੇ, ਜਿਸ ਸੱਸ ਨੇ ਆਪਣੀ ਨੂੰਹ ਨੂੰ ਆਪਣੀ ਧੀ ਵਰਗੀ ਮੁਹੱਬਤ ਜਾਂ ਪਿਆਰ ਨਹੀਂ ਨਾ ਦਿੱਤਾ, ਜਿਸ ਸੱਸ ਨੇ ਆਪਣੀ ਨੂੰਹ ਨੂੰ ਆਪਣੀ ਧੀ ਵਰਗੀ ਮੁਹੱਬਤ ਤੇ ਪਿਆਰ ਨਹੀਂ ਦਿੱਤਾ, ਉਹ ਅਗਲੇ ਜਨਮ 'ਚ ਬਾਂਝ ਪੈਦਾ ਹੋ ਗਈ, ਉਹਦੇ ਕੁੱਖ 'ਚ ਔਲਾਦ ਨਹੀਂ ਪੈਦਾ ਹੋਣੀ। ਯਾਦ ਰੱਖਿਓ। ਤੇ ਜਿਹੜੀ ਨੂੰਹ ਆਪਣੀ ਮਾਂ ਨੂੰ, ਆਪਣੀ ਸੱਸ ਨੂੰ ਆਪਣੀ ਮਾਂ ਵਰਗਾ ਪਿਆਰ ਨਾ ਦੇਵੇ, ਜਿਹੜੀ ਨੂੰਹ, ਯਾਦ ਰੱਖਿਓ, ਉਹ ਆਪਣੇ ਬੱਚਿਆਂ ਦਾ ਸੁੱਖ ਜ਼ਿੰਦਗੀ 'ਚ ਨਹੀਂ ਲੈ ਸਕਦੀ। ਉਹ ਇੱਥੇ ਨਰਕ ਭੋਗ ਕੇ ਜਾਊਗੀ। ਜਿਸ ਨੂੰਹ ਨੇ ਆਪਣੀ ਸੱਸ ਨੂੰ ਮਾਂ ਵਰਗਾ ਪਿਆਰ ਦਿੱਤਾ, ਉਸ ਫਕੀਰ, ਉਸ ਦੇਵੀ ਨੇ, ਉਹ ਬੈਠੀ ਥੱਲੇ ਦੇਵੀ, ਇਹਨਾਂ ਨੇ ਆਪਣੀ ਨੂੰਹ ਨੂੰ ਧੀ ਬਣਾ ਕੇ ਭੇਜਿਆ ਨਾ, ਆਪਣੇ ਪੁੱਤਰਾਂ ਨੂੰ ਭੇਜਿਆ ਹੈ। ਯਾਦ ਰੱਖਿਓ।